ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ ਜੀ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਹੈ ਸਾਡੇ ਭੂਆ।
ਉਦੋਂ ਆਉਂਦੇ ਹੁੰਦੇ ਸੀ ਮਾਮੇ ਨਾਲ।
ਹਾਂ, ਤੇ ਤਾਰ ਬਚਾ ਗਿਆ।
ਮਾਮੇ ਨੇ ਆਉਣਾ।
ਹੂੰ ਝੋਨੇ ਝੋਨੇ ਲੱਗੀ ਜਾਂਦੇ ਆ ਬਈ, ਦੇਖ ਸਕਦੇ ਸਾਰੇ। ਇੱਧਰ ਲੱਗ ਚੁੱਕਿਆ ਝੋਨਾ। ਮੋਟਰਾਂ ਜਨੇ ਚੱਲੀ ਤੇ ਜੱਟਾਂ ਨੇ ਫੜ ਲਿਆ ਜ਼ੋਰ ਪੂਰਾ। ਆਹ ਦੇਖੋ, ਇੱਧਰ ਵੀ ਝੋਨਾ ਲੱਗ ਚੁੱਕਿਆ। ਪਹਿਲਾਂ ਆਪਣੇ ਕੰਪਿਊਟਰ ਨਾਲ ਲੱਗੀ ਜਾਂਦਾ ਹੈ ਨਾ। ਆਪਾਂ ਜਿਹਨੂੰ ਦਿੱਤੀ ਠੇਕੇ ਤੇ ਪੈਲੀ ਬਈ, ਉਹ ਅਜੇ ਕੰਪਿਊਟਰ ਕਰਾ ਲਾਈ ਜਾਂਦੇ ਆ। ਕੁਛ ਮੈਨੂੰ ਲੱਗਦਾ ਰੌਣੀ ਰੂਣੀ ਕਰ ਲਈ ਆ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ ਆਪਾਂ। ਆਹ ਦੇਖੋ, ਆਪਣੇ ਲੱਗੇ ਨਾ ਕੰਪਿਊਟਰ ਕਰਾਇਆ ਦੋਸਤੋ। ਪੈਲੀ ਦਿੱਤੀ ਆਪਾਂ ਠੇਕੇ, ਤੁਹਾਨੂੰ ਸਾਰਿਆਂ ਨੂੰ ਦੱਸਿਆ ਹੀ ਆ। ਤੇ ਕਾਫੀ ਦਿਨਾਂ ਬਾਅਦ ਆਪਾਂ ਆਏ ਸੀ ਖੇਤ ਤੇ ਇੱਥੇ ਬੀਜਣੇ ਕੇ ਪੱਠੇ ਤੇ ਇੱਥੇ ਰੌਣੀ ਕਰਤੀ ਆਪਾਂ, ਤੇ ਦੇਖ ਸਕਦੇ ਹੋ। ਤੇ ਆ ਜਿਹੜੇ ਵੀਰ ਨੂੰ ਆਪਾਂ ਦਿੱਤੀ ਪੈਲੀ, ਉਹ ਲਵਾ ਰਹੇ ਕੰਪਿਊਟਰ ਕਰਾਇਆ, ਕਿਉਂਕਿ ਪਾਣੀ ਪੂਣੀ ਪੱਧਰਾ ਜਾ ਸਕੇ। ਤੇ ਵੰਸ਼ ਵੀ ਆ ਚੁੱਕਿਆ ਨਾਲ, ਤੇ ਨਾਲ ਆ ਚੁੱਕਾ ਬੂਟਾ ਸਿੰਘ। ਤੇ ਆਪਾਂ ਖੇਤ ਕਾਫੀ ਦਿਨਾਂ ਬਾਅਦ ਗੇੜਾ ਮਾਰਿਆ। ਹੁਣ ਥੋੜਾ ਮੌਸਮ ਠੀਕ ਸੀ, ਕਿਉਂਕਿ ਵੱਜੇ ਹੈਗੇ ਸਾਢੇ ਗਿਆਰਾਂ ਦਾ ਟਾਈਮ ਆ ਤੇ ਆਪਾਂ ਕਿਹਾ ਚਲੋ ਕਿਉਂ ਨਾ ਖੇਤ ਗੇੜਾ ਮਾਰ ਕੇ ਆਂਦਾ ਜਾਵੇ। ਤੇ ਕਾਫੀ ਥਾਵਾਂ ਤੇ ਝੋਨਾ ਲੱਗੀ ਜਾਂਦਾ ਆ। ਆਪਣੀ ਗੱਡੀ ਜਿੱਤੇ ਆਪਾਂ ਆਏ ਆ, ਕਾਫੀ ਥਾਂ ਲੱਗ ਹੈ। ਹਾਂ, ਖੇਤ ਆ ਗਏ। ਆ ਕੰਪਿਊਟਰ ਕਰਾਇਆ ਸਿਸਟਮ ਆ ਜਿਹੜਾ ਉੱਥੇ ਸੈੱਟ ਕਰਦਾ ਕੰਪਿਊਟਰ ਕਰਾਇਆ ਨੂੰ, ਤੁਸੀਂ ਦੇਖ ਸਕਦੇ ਹੋ। ਬੂਟਾ ਦਾ ਲੱਸੀ ਪੀਂਦੇ ਨੇ ਮਾਮਾ ਹੁੰਦਾ ਸੀ ਨੈਬ ਸਿੰਘ, ਸਾਡਾ ਚਾਚਾ ਜੀ। ਉਦੋਂ ਰੌਣਕ ਮੈਨੂੰ ਲੱਗਦਾ ਸੀ ਪੂਰੇ ਬੰਦਿਆਂ ਨਾਲ ਹੀ ਰੌਣਕਾਂ ਹੁੰਦੀਆਂ ਕਹਿੰਦੇ। ਚਲੋ, ਆ ਪਿਆ ਬਾਈ ਦਾ ਵਾਟਰ ਕੂਲਰ। ਅੰਸ਼, ਪਾਣੀ ਪੀਣਾ ਏ? ਆ ਬਾਈ ਦਾ ਪਿਆ ਟੂਟਰ ਕੋਲ ਡੈਕ ਪਿਆ ਨਾ। ਆ ਦੇਖੋ, ਛਾਲਾਂ ਮਾਰਦਾ ਫਿਰਦਾ ਮਨਦੀਪ ਸਿੰਘ। ਤੇ ਲਾਈਟ ਮੈਨੂੰ ਲੱਗਦਾ ਸ਼ਾਇਦ ਹੈ ਨੀ ਗੀ। ਨਹੀਂ ਸੱਚ, ਲਾਈਟ ਹੈਗੀ, ਸੌਰੀ। ਆਪਣੇ ਰੌਣੀ ਨਾ ਕਰਨ ਲੱਗੇ, ਕਿਉਂਕਿ ਕੰਪਿਊਟਰ ਕਰਾ ਲਾ ਰਹੇ ਇੱਥੇ ਤੇ ਤਾਂ ਕਰਕੇ। ਤੇ ਮੋਟਰ ਹੈਗੀ ਬੰਦ। ਟਰੈਕਟਰ ਬੜੀ ਜਾਨ ਨਿਕਲਦੀ ਹਨਾ ਕੰਪਿਊਟਰ ਕਰਾਏ ਤੇ। ਟਰੈਕਟਰ ਦਾ ਪੂਰਾ ਜ਼ੋਰ ਲੱਗਦਾ ਬਈ। ਕੰਪਿਊਟਰ ਕਰਾ ਲਾ ਕੇ ਤੇ ਪੈਲੀ ਪੱਧਰੀ ਕਰਕੇ ਬਾਈ ਕਹਿੰਦੇ ਫੇਰ ਝੋਨਾ ਆਪਾਂ ਜਿਹੜਾ ਹੈਗਾ ਲਾਵਾਂਗੇ। ਆ ਆਪਣੀ ਮੋਟਰ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਦਿਖਾਈ ਹੈ। ਆ ਦੇਖੋ, ਇੱਧਰ ਸਾਰੇ ਲੱਗ ਚੁੱਕਿਆ। ਇੱਧਰ ਪੈਲੀ ਪੁਲੀ ਵਾਹੀ ਪਈ ਹੈ ਬਾਈਆਂ ਨੇ ਸਾਰੀ।
ਉਹ ਦੂਰ ਸਾਡਾ ਗੁਆਂਢੀ ਤਾਇਆ ਪਤਾ ਨਹੀਂ ਕੀ ਕਰੀ ਜਾਂਦਾ, ਵੱਟਾਂ ਵੁੱਟਾਂ ਜਿਹਾ ਬਣਾਈ ਜਾਂਦਾ। ਆ ਆਪਣੇ ਚਾਚੇ ਕਾ ਦੂਜੇ ਕਾ ਆਰਾ, ਇਹ ਲੱਕੜਾਂ ਦਾ ਕੰਮ ਦਾ ਸਾਰਾ ਇੱਥੇ। ਅੱਗੇ ਤੁਹਾਨੂੰ ਬਹੁਤ ਵਾਰੀ ਦਿਖਾਇਆ, ਪਰ ਅੱਜ ਫਿਰ ਵੇਖ ਲਓ। ਤੇ ਦੂਰ ਦੂਰ ਤੱਕ ਝੋਨਾ ਦੋਸਤੋ ਜਿਹੜਾ ਲੱਗਣਾ ਹੋ ਚੁੱਕਾ ਸ਼ੁਰੂ, ਤੇ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਇੱਧਰ ਝੋਨਾ ਲੱਗੀ ਜਾਂਦਾ, ਟਰੈਕਟਰ ਫੜਾ ਧੂੜਾ ਫੜਦਾ। ਆ ਵੰਸ਼ ਵੜ ਗਿਆ ਖੇਲ ਚ, ਵੰਸ਼ ਨਾ ਗਿੱਲਾ ਨਾ ਹੋਈ। ਆ ਦੇਖੋ ਇਹ ਪੰਗੇ ਲੈਣ ਦਾ ਤਿਆਰ ਹੀ। ਗੰਦਾ ਪਾਣੀ ਹੈ ਜੀ, ਮਤਲਬ ਮੋਟਰ ਚੱਲਣ ਦੇਣ ਹੋ ਗਿਆ ਇੱਕ ਦੋ ਦਿਨ, ਪਰ ਪਰਸੋਂ ਚਲਾਈ ਸੀ ਮੋਟਰ, ਮੈਂ ਕਿਹਾ ਰੌਣੀ ਕੀਤੀ ਹੈ ਨਾ ਪੱਠਿਆਂ ਲਈ।
ਨਹੀਂ, ਗੰਦਾ ਤਾਂ ਨਹੀਂ ਗਿੱਲ।
ਆਓ ਉੱਥੇ ਆਪਾਂ ਅਤੇ ਬਾਈ ਦੇ ਪੱਠੇ ਤੇ ਪੱਠੇ ਬੀਜਾਂਗੇ।
ਆਪਾਂ ਸੋਚ ਲਾਈ ਸੀ।
ਤੇ ਗਰਮੀ ਕਾਫੀ ਹੋਣੀ ਸ਼ੁਰੂ ਹੋ ਚੁੱਕੀ, ਦੋ ਦਿਨ ਪਹਿਲਾਂ ਮੀਂਹ ਪਿਆ ਸੀ, ਉਸ ਤੋਂ ਬਾਅਦ ਗਰਮੀ ਹੋਣ ਲੱਗ ਗਈ ਆ ਹੁਣ। ਚਲੋ ਬਾਕੀ ਰੋਕੇ ਕਰਦੇ ਆ ਗੱਲਾਂ ਬਾਤਾਂ।
ਆਓ ਸਾਪਾ।
ਚੱਲ ਚੱਲ ਬੋਲ, ਉੱਚੀ ਬੋਲ ਬੋਲ।
Subscribe to Guri vlogger.
ਕੀ ਕਿਹਾ? Subscribe to.
Subscribe to Guri vlogger.
ਤੇ ਖੇਤ ਆ ਗਏ ਦੋਸਤੋ, ਆਇਆ ਪੂਰਾ ਨਜ਼ਾਰਾ। ਅੱਜ ਕਾਫੀ ਦਿਨਾਂ ਬਾਅਦ ਖੇਤ ਨਸਿਆ ਆਏ ਸੀਗੇ। ਤੇ ਤੁਹਾਨੂੰ ਸਾਡਾ ਵਲੌਗ ਕਿੱਦਾਂ ਲੱਗਾ ਤੁਸੀਂ ਜਰੂਰ ਦੱਸਿਓ। ਤੇ ਆਹ ਦੇਖੋ ਵੰਸ਼ ਲੈ ਰਿਹਾ ਪੰਗੇ ਖੇਲ ਦੇ ਉੱਪਰ। ਤੇ ਜਿਸ ਦਿਨ ਝੋਨਾ ਲੱਗੂ ਆਪਾਂ ਫੇਰ ਕਿਤੇ ਗੇੜਾ ਮਾਰਾਂਗੇ ਦੋਸਤੋ। ਤੇ ਆਪਾਂ ਹੁਣ ਚੱਲਦੇ ਘਰੇ, ਕਿਉਂਕਿ ਗਰਮੀ ਬਹੁਤ ਹੋ ਚੁੱਕੀ ਆ। ਘਰੇ ਜਾ ਕੇ ਵਲੌਗ ਦਾ ਕਰਾਂਗੇ ਆਪਾਂ ਐਂਡ, ਤੇ ਤੁਹਾਡੇ ਰੂਬਰੂ ਕਰਾਂਗੇ ਆਪਾਂ ਛੇ ਪੰਜ ਵਜੇ ਉਨਾਹਠ ਮਿੰਟ ਤੇ ਸ਼ਾਮ ਨੂੰ ਛੇ ਵਜੇ ਤੱਕ ਤੁਸੀਂ ਵਲੌਗ ਦੇਖ ਸਕਦੇ ਹੋ। ਬਣੇ ਰਹੋ ਆਪਣੇ ਨਾਲ, ਚੱਲਦੇ ਆਪਾਂ ਘਰੇ। ਚੱਲੇ ਘਰੇ, ਚੱਲੇ ਘਰੇ।
ਇੰਨੀ ਛੇਤੀ?
ਗਰਮੀ ਬਹੁਤ ਪੁੱਤ।
ਔਰ ਨਹੀਂ ਨਿਸ਼ਾਨ ਚ ਵੇਖ ਜਾਂਦੇ।
ਨਹੀਂ ਛਾਣੇ ਉਹ ਬੂਟਾ ਚਲਾ ਗਿਆ। ਇੱਥੇ ਆਪਾਂ ਬੀਜਨੇ ਪੱਠੇ ਦੋਸਤੋ, ਕਿਉਂਕਿ ਇਹ ਥਾਂ ਜਿਵੇਂ ਰੌਣੀ ਕੀਤੀ ਆਪਾਂ ਤੇ ਵੱਤਰ ਆ ਚੁੱਕਿਆ, ਇਹਨੂੰ ਵੱਤਰ ਕਹਿੰਦੇ ਆ।
ਬਾਬੂ, ਉਹ ਪੱਠੇ ਨਹੀਂ ਆ ਪੱਠੇ ਨਹੀਂ ਜਿਹੜੇ ਛੋਟੇ ਛੋਟੇ।
ਹੈਂ, ਪੱਠੇ ਬਾ ਐਟਸਟ ਆ ਇਹ, ਐਟਸਟ। ਇਹ ਆਪਾਂ ਬੀਜ ਕੇ ਪੱਠੇ ਇੱਥੇ ਤੇ ਪਸ਼ੂਆਂ ਦੇ ਚਰਨ ਲਈ ਪੱਠੇ ਇੱਥੇ ਇੰਨੇ ਕੁ ਥਾਂ 'ਚ ਆਪਾਂ ਨੂੰ ਵਾਧੂ ਹੋ ਜਾਣੇ ਆ। ਤੇ ਆਪਾਂ ਕਰ ਲਾਂਗੇ ਇੱਥੇ ਸਿਸਟਮ ਸਾਰਾ। ਟਰੈਕਟਰ ਆਪਾਂ ਇੱਕ ਫੇਰ ਦਿਖਾ ਦਿੰਦੇ ਆ ਤੇ ਚੱਲਦੇ ਆਪਾਂ ਹੁਣ ਘਰੇ ਦੋਸਤੋ। ਚਲੋ ਬਈ ਚੱਲੀਏ ਖੇਤ ਵਾਲਾ ਗੇੜਾ ਅੱਜ ਲਈ ਇੰਨਾ ਹੀ, ਫੇਰ ਕਿਸੇ ਦਿਨ ਬਹਿੰਦੇ ਆ, ਮਿਲਦੇ ਆ ਖੇਤ। ਚੱਲ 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 ਚੱਲ, ਘੁਮਾ ਦੇ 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 ਘੁਮਾ ਦੇ। ਚਲੋ ਬਈ, ਚਲੋ ਬਈ।
ਛੱਪੜੀ ਲਾਈ ਪਈ ਮਾੜੀ।
ਛੱਪੜ ਫਿਰ ਰੌਣੀ ਕਰਦੇ ਫਿਰ ਪੂਰੀ, ਕਿਉਂਕਿ ਹੁਣ ਝੋਨਾ ਦੇ ਪੂਰਾ ਸੀਜ਼ਨ ਆ ਗਿਆ, ਪੂਰਾ ਕਾਇਮ ਹੋ ਗਿਆ ਕੰਮ। ਤੇ ਆਹ ਮੋਟਰ ਚੱਲੀ ਜਾਂਦੀ ਹੈ ਆਪਣੀ ਮੋਟਰ, ਫਿਰ ਤਾਂ ਨਾ ਚਲਾਈ ਹਜੇ, ਫਿਰ ਉਹ ਕਰਕੇ ਕੰਪਿਊਟਰ ਕਰਾ ਫੇਰ ਰੌਣੀ ਕਰਨਗੇ ਸਾਰੇ।
ਹਾਂ, ਫਿਰ ਸਹੀ ਗੱਲ।
ਹੂੰ ਲੱਗਣੇ ਲਾਈਟ ਆਉਂਦੀ ਵੰਸ਼
ਅੱਠ ਤੋਂ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ।
ਅੱਠ ਵਜੇ ਤੋਂ ਲੈ ਕੇ ਚਾਰ ਵਜੇ ਲਾਈਟ ਆਉਂਦੀ ਕਹਿੰਦੇ।
ਹਾਂ, ਚਾਰ ਪਤਾ ਸਾਰਾ।
ਹਾਂ, ਲੈ ਬੂਟੇ ਨੂੰ ਘੁਮਾਤਾ ਖੇਤ ਬੂਟਾ ਨਾ, ਕਾਫੀ ਦਿਨਾਂ ਬਾਅਦ ਆਏ ਸੀਗੇ।
ਬਹੁਤ ਚਿਰ ਬਾਅਦ ਖੇਤ ਆਏ ਹਾਂ।
ਹਾਂ, ਨਜ਼ਾਰਾ ਜਿਹਾ ਆਇਆ ਨਾ ਬੂਟੇ ਖੇਤ ਆ ਕੇ।
ਬਹੁਤ ਜ਼ਿਆਦਾ।
ਯਾਰ ਖੇਤ ਜਾ ਕੇ ਜੀ ਲੱਗਦਾ, ਪਤਾ ਨਹੀਂ ਕੀ ਚੱਕਰ ਹਨਾ, ਸਕੂਨ ਜਿਹਾ ਆਉਂਦਾ ਖੇਤ ਜਾ ਕੇ।
ਹਾਂ, ਸਹੀ ਗੱਲ।
ਵੰਸ਼ ਵੀ ਤਾਂ ਹੀ ਖੇਤ ਨੂੰ ਭੱਜਦਾ ਜਦੋਂ ਸਾਈਕਲ ਤੇ ਵਿਹਲਾ ਹੁੰਦਾ ਨਾ ਬੂਟੇ ਘਰੇ ਇਹ।
ਨਾਨਕਿਆਂ ਦੇ ਖੇਤ ਤਾਂ ਵੈਸੇ ਪਹਿਲਾਂ ਖੇਡਦੇ ਰਹੇ ਛੁੱਟੀਆਂ ਵੇਲੇ ਬਹੁਤ, ਮਹੀਨਾ ਮਹੀਨਾ।
ਹਾਂ, ਛੁੱਟੀਆਂ ਵਾਲੇ, ਹਾਂ ਸਕੂਲ ਦਾ ਕੰਮ ਵੀ ਕਰਦੇ ਹੁੰਦੇ ਉੱਥੇ। ਉਹ ਧੂਰ ਧੂਰੀ ਹੁਣੀ ਆਉਂਦੇ ਹੁੰਦੇ ਉਦੋਂ, ਬੜਾ ਹਨਾ ਹੁੰਦਾ ਸੀ, ਗੁਰਦਾਸ ਹੁਣੀ ਆਉਂਦੇ ਹੁੰਦੇ ਉਦੋਂ।
ਹਾਂ, ਮਹੀਨਾ ਮਹੀਨਾ। ਹੂੰ।
ਹੁਣ ਤਾਂ ਯਾਰ ਉਹ ਜ਼ਮਾਨੇ ਹੀ
ਮਾਮੀ ਨੇ ਆਖਣਾ, ਪੈ ਜਾ ਪੈ ਜਾ ਪੈ ਜਾ, ਗਰਮੀ ਬਹੁਤ ਹੋ ਗਈ, ਪੈ ਜਾ।
ਹੁਣ ਤਾਂ ਉਹ ਜ਼ਮਾਨੇ ਹੀ ਹੈ ਨਹੀਂ ਯਾਰ, ਜ਼ਮਾਨੇ ਹੀ ਚਲੇ ਗਏ ਹੁਣ ਤਾਂ ਹਨਾ।
ਨਾ ਨਾ ਨਾ। ਆ ਹੁਣ ਛੁੱਟੀਆਂ ਮਹੀਨੇ ਦੀਆਂ, ਕੋਈ ਹੈਗਾ ਕਿਤੇ ਬਾਹਰ ਅੰਦਰ ਦਿਖਾਓ।
ਹਾਂ, ਨਾ ਨਾ ਨਾ, ਗਲੀਆਂ ਹੀ ਸੁੰਨੀਆਂ ਹੋਈਆਂ ਪਈਆਂ।
ਪਹਿਲਾਂ ਵਾਲਾ ਹੀ ਸਮਾਂ ਸੀ।
ਹਾਂ, ਪਹਿਲਾਂ ਸਮਾਂ ਵਧੀਆ ਹੀ ਆ।
ਇੱਥੇ ਲੱਗ ਗਈ ਕਿ ਅੰਦਰ?
ਅੰਦਰ ਲਾ ਲਾ ਮੈਂ ਤਾਂ ਕਹਿੰਦਾ ਹੁਣ। ਤੇ ਦੋਸਤੋ ਆਪਾਂ ਆ ਚੁੱਕੇ ਘਰੇ ਖੇਤੋਂ, ਤੇ ਖੇਤੋਂ ਆਉਣ ਉਪਰੰਤ ਆਪਾਂ ਆ ਗਏ ਕਿਚਨ 'ਚ। ਕਿਚਨ 'ਚ ਬਣਦਾ ਪਿਆ ਖਾਣਾ ਦਾਣਾ। ਖਾਣਾ ਦਾਣਾ ਕੀ ਬਣਦਾ ਪਿਆ ਆਪਾਂ ਦੇਖਦੇ ਆਂ। ਵੰਸ਼ ਵੀ ਆਏ ਨਾਲ, ਵੰਸ਼ ਕਹਿੰਦਾ ਮੈਂ ਪੀਣਾ ਹੈਗਾ ਬਨਾਨਾ ਸ਼ੇਕ, ਤੇ ਉਹਦੇ ਮੰਮਾ ਨੇ ਬਨਾਨਾ ਸ਼ੇਕ ਬਣਾ ਕੇ ਪਿਆਤਾ, ਉਹ ਪੀ ਚੁੱਕਿਆ ਸ਼ਾਇਦ ਮੇਰੇ ਹਿਸਾਬ ਨਾਲ। ਕਹਿੰਦਾ ਪਤਾ ਨਹੀਂ ਝੂਠ ਮਾਰਦਾ ਰੱਬ ਜਾਣੇ, ਮੈਂ ਨਹੀਂ ਵੇਖਿਆ, ਮੈਂ ਕਮਰੇ 'ਚ ਸੀਗਾ। ਤੇ ਦੋਸਤੋ ਜਿਹੜਾ ਖਾਣਾ ਦਾਣਾ ਬਣਦਾ ਪਿਆ ਉਹ ਬਣਦੀ ਪਈ ਆ ਸਬਜ਼ੀ, ਇਹਦਾ ਲੱਗ ਰਿਹਾ ਤੜਕਾ। ਤੇ ਇੱਧਰ ਕੀ ਉਬਲਦਾ ਪਿਆ ਇਹਦਾ ਮੈਨੂੰ ਪਤਾ ਨਹੀਂਗਾ, ਸ਼ਾਇਦ ਇਹ 'ਚ ਕੋਈ ਦਾਲ ਦੂਲ ਹੋਣੀ ਆ ਜਿਹੜੀ ਉਬਾਲਣੀ ਧਰੀ ਹੈਗੀ ਆ, ਤੇ ਦਾਲ ਬਣਦੀ ਪਈ ਆ। ਤੇ ਦੁਪਹਿਰ ਦਾ ਖਾਣਾ ਹੋ ਰਿਹਾ ਤਿਆਰ, ਕਿਉਂ ਦੱਸਿਆ ਤੁਹਾਨੂੰ ਭੂਆ ਦੇ ਮੁੰਡੇ ਹੁਣੀ ਆਏ ਆ। ਤੇ ਦੋਸਤੋ ਇਹ ਸੀ ਆਪਣਾ ਅੱਜ ਦਾ ਵਲੌਗ, ਤੇ ਅੱਜ ਭੂਆ ਦਾ ਮੁੰਡਾ ਤੇ ਉਹਦੀ ਵਾਈਫ ਤੇ ਭੂਆ ਹੀ ਆਏ ਕਰਕੇ ਰੌਣਕਾਂ ਕਾਫੀ ਲੱਗੀਆਂ। ਅਸੀਂ ਖੇਤ ਵੀ ਗਏ, ਖੇਤ ਵੀ ਗੇੜਾ ਮਾਰਿਆ ਤੇ ਕਾਫੀ ਮਜ਼ਾ ਆਇਆ। ਕਾਫੀ ਟਾਈਮ ਬਾਅਦ ਅਸੀਂ ਇਕੱਠੇ ਮਾਮੇ ਭੂਆ ਦਾ ਮੁੰਡਾ ਖੇਤ ਗਏ ਅਸੀਂ, ਕਾਫੀ ਚੰਗਾ ਲੱਗਿਆ, ਵਧੀਆ ਲੱਗਿਆ। ਨਾਲ ਸਾਡੇ ਵੰਸ਼ ਦੀ ਵੀ ਕਿਹਾ ਤੁਸੀਂ ਵਲੌਗ ਵਿੱਚ ਵੇਖ ਹੀ ਲਿਆ ਹੋਣਾ। ਤੇ ਦੋਸਤੋ ਚੰਗਾ ਲੱਗਾ ਕਹਿਣ ਦਾ ਮਤਲਬ ਅੱਜ ਦਾ ਆਪਣਾ ਵਲੌਗ ਕਿਵੇਂ ਲੱਗਾ, ਘੈਂਟ ਸੀਗਾ, ਤੇ ਲਾਈਕ ਕਰੋ ਚੈਨਲ ਨੂੰ, ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਵੱਧ ਤੋਂ ਵੱਧ ਕਰਿਆ ਕਰੋ ਸ਼ੇਅਰ ਜੇ ਆਪਣਾ ਵਲੌਗ ਚੰਗਾ ਲੱਗੇ ਤਾਂ। ਤੇ ਦੋਸਤੋ ਕੱਲ੍ਹ ਆਪਣਾ ਵਲੌਗ ਨਹੀਂ ਆਇਆ ਕਿਉਂਕਿ ਵਲੌਗ ਬਣਾਉਣ ਤੇ ਹੁਣ ਟਾਈਮ ਲੱਗ ਜਾਂਦਾ। ਆਪਾਂ ਕੋਸ਼ਿਸ਼ ਕਰਦੇ ਵੀ ਤੁਹਾਡੇ ਲਈ ਵਧੀਆ ਤੋਂ ਵਧੀਆ ਵਲੌਗ ਬਣਾ ਕੇ ਤੁਹਾਡੇ ਲਈ ਆਪਾਂ ਤੁਹਾਡੀ ਕਚਹਿਰੀ ਹਾਜ਼ਰ ਪੇਸ਼ ਕਰੀਏ। ਤੇ ਕੱਲ੍ਹ ਇਸ ਲਈ ਵਲੌਗ ਨਹੀਂ ਆ ਸਕਿਆ। ਆਪਾਂ ਕੱਲ੍ਹ ਤੇ ਅੱਜ ਦਾ ਵਲੌਗ ਮਿਕਸ ਬਣਾ ਕੇ ਤੇ ਤੁਹਾਨੂੰ ਵਧੀਆ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰਨ ਲੱਗੇ ਹਾਂ। ਤੇ ਜੇ ਤੁਹਾਨੂੰ ਵਧੀਆ ਲੱਗਾ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਦੁਬਾਰਾ ਫਿਰ ਕਹਿੰਦੇ ਆ, ਤੇ ਵੀਡੀਓ ਕਰੋ ਵੱਧ ਤੋਂ ਵੱਧ ਸ਼ੇਅਰ। ਤੇ ਮਿਲਦੇ ਆਪਾਂ ਕਿਸੇ ਨਵੇਂ ਵਲੌਗ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।